ਹਰ ਜੁਗ ਜੁਗ ਭਗਤੇ ਬਾਇਆ ਪੈਜ ਰਕਤਾ ਆਯਾ ਰਾਮ ਰਾਜੇ ਹਰਨਾਕਸ਼ ਦੁਸ਼ਟ ਹਰ ਮਾਰਿਆ ਪ੍ਰਹਿਲ ਕੁਦਰਸ ਕੋ ਰੋਗ ਪਿਆ ਜਾ ਸੁਖਤਾ ਮਨਾ ਹੋਈ ਤੂੰ ਕਰਤਾ ਕਰਨਾ ਮੈਂ ਨਹੀਂ ਜਾਉਂ ਕਰੀ ਨਾ ਹੋਈ ਬਲਿਹਾਰੀ ਕੁਦਰਤ ਵਸਿਆ ਤੇਰੇ ਅੰਤ ਨ ਜਾਏ ਲਖਿਆ ਰਹਾ ਹਾਂ ਜਾਤ ਮੈਂ ਜੋਤ ਜੋਤ ਮੈਂ ਜਾਤਾ ਅਸਲ ਕਲਾ ਪਰਪੁਰਿਆ ਤੂੰ ਸੱਚਾ ਸਾਹਿਬ ਸਿਫਤ ਸਵਾਲੇ ਜਿਨ ਕੀ ਤੀ ਸੋ ਪਾਰ ਪਿਆ ਕਉ ਨਾਨਕ ਕਰਤੇ ਕੀਆ ਬਾਤਾਂ ਜੋ ਕੁਝ ਕਰਨਾ ਕਰ ਰਿਹਾ ਸੋਦਰ ਰਾਗ ਅਸਨ ਲਾ ਪਹਿਲਾ ਇੱਕ ਓੰਕਾਰ ਸਤ ਗੁਰੂ ਸਾ ਸੋਦਰ ਤੇਰਾ ਕਿਹਾ ਸੋ ਕਰਕੇ ਹਾ ਜਿਸ ਬੈ ਸਰਬ ਸੁਮਾਨੇ ਵਾਜੇ ਤੇਰੇ ਨਾਮ ਦੇ ਅਨੇਕ ਅਸੰਖਾ ਕੀਤੇ ਤੇਰੇ ਵਾਗਣ ਹਰੇ ਕੀਤੇ ਤੇਰੇ ਰਾਗ ਪਰੇ ਸੋ ਕਹੀਏ ਕੇਤੇ ਤੇਰੇ ਗਾਵਨ ਹਾਰੇ ਗਾਵਨ ਤੁਦਨੋ ਪਵਨ ਪਣੀ ਬੈ ਸੰਤਰ ਗਾਵੇ ਰਾਗ ਧਰਮ ਦੁਆਰ ਗਾਵਨ ਤੁਦਨੋ ਚੇਤ ਗੁਪਤ ਲਿਖ ਜਾਨ ਲਿਖ ਲਿਖ ਧਰਮ ਵਿਚਾਰੇ ਗਾਵਨ ਤੁਦਨੋ ਈਸ਼ਰ ਬਰਮਾ ਦੇਵੀ ਸੋ ਹੁਣ ਤੇਰੀ ਸੁਦਾ ਸੁvareਗਾ ਵਨ ਤੁਦਨੋਂ ਇੰਦ੍ਰੇਂਦਰਾ ਸੁਨ ਬੈਠੇ ਦੇਵ ਤੇ ਆਦਰ ਕਰਲੇ ਗਾਵਨ ਤੁਦਨੋਂ ਸੇ ਦਸਮਾਤੀ ਅੰਦਰ ਗਾਵਨ ਤੁਦਨੋਂ ਸਾਧ ਵਿਚਾਰੇਗਾ ਵਨ ਤੁਦਨੋਂ ਜਤੀਸ ਤੀ ਸੰਤੋਖੀਗਾ ਵਨ ਤੁਦਨੋਂ ਹੀ ਕਰਾਰੇ ਗਾਵਨ ਤੁਦਨੋਂ ਪੰਡਿਤ ਪੜਨ ਰਖੀ ਸਰ ਜੁਗ ਜੁਗ ਵੇਦਾਂ ਨਾਲੇ ਗਾਵਨ ਤਦ ਨੋ ਮੋਹਣਿਆ ਮਨ ਮੋਹਣ ਸੁਰਤ ਮਛ ਮਿਆਲੇ ਗਾਵਨ ਤਦ ਨੋ ਰਤਨ ਉਪਾਏ ਤੇਰੇ 68 ਤੀਰਥ ਨਾਲੇ ਗਾਵਨ ਤਦ ਨੋ ਜੋਦ ਮਹਾਬਲ ਸੂਰਾ ਗਾਵਨ ਤਦ ਨੋ ਖਾਣ ਚਾਰੇ ਗਾਵਨ ਤਦ ਨੋ ਖੰਡ ਮੰਡਲ ਬ੍ਰਹਿ ਮੰਡਾ ਕਰ ਕਰ ਰਖ ਤੇ ਤਾਰੇ ਸਹੀ ਤਦ ਨੋ ਗਾਵਨ ਜੋ ਤੁਧ ਭਾਵਨ ਰਤੇ ਤੇਰੇ ਪਗਤਰ ਸਾਲਿਮ ਹੋਰ ਕੀਤੇ ਤੁਧ ਨੂੰ ਗਾਵਨ ਸੇ ਮੈਂ ਚਿਤਨਾ ਆਮ ਨਾਲ ਕਿਆ ਵਿਚਾਰੀ ਸੋਰੀ ਸੋਈ ਸਦਾ ਸਚ ਸਾਹਿਬ ਸੱਚਾ ਸੱਚ ਨਾਹੀ ਹੈ ਬੇਹੁਸੀ ਜਾਇ ਨਾ ਜਾਸਿਰਤ ਨਾ ਜਨਗ ਚਲਾਈ ਰੰਗੇ ਰੰਗੇ ਪੱਤੀ ਕਰ ਕਰ ਜਿਨਸੀ ਮਾਇਆ ਜਨ ਪਾ ਕਰ ਦੇਖ ਕਿ ਤਾ ਆਪਣਾ ਜਿਉ ਇਸ ਦੀ ਵਡਿਆਈ ਜੋ ਸੁਭਾਅ ਵੈ ਸੋਈ ਕਰਸੀ ਫਿਰ ਰੁਖ ਮਨ ਕਰਨਾ ਚਾਈ ਸੋ ਪਾਤ ਸਾ ਸਹਾ ਪਾਤ ਸਾਹਿਬ ਨਾਨਕ ਰਹਿਣ ਰਜਾਈ ਅਸਮ ਲਾ ਪਹਿਲਾ ਸੁਣ ਵਡਿਆਖੇ ਸਦ ਕੋ ਏ ਕੇਵਡ ਵਡਾ ਨੀਠਾ ਕੋ ਕੀਮਤ ਪਾਇ ਨਾ ਕਹਿਆ ਜਾਏ ਕਹਿਣ ਵਾਲੇ ਤੇ ਰਹੇ ਸੁਪਾਏ ਵੱਡੇ ਮੇਰੇ ਸਾਹਿਬਾ ਗਹਿਰ ਗੰਬੀਰਾ ਗੁਣੀ ਗਹਿਰਾ ਕੋਈ ਨਾ ਜਾਣੈ ਤੇਰਾ ਕਿਤਕੀ ਵਿਟੀਰਾ ਸਭ ਸੁਰਤੀ ਮਿਲ ਸੁਰਤ ਕਮਾਈ ਸਭ ਕੀਮਤ ਮਿਲ ਕੀਮਤ ਪਾਏ ਗਿਆਨ ਤਿਆਨੀ ਗੁਰ ਗੁਰ ਹਾਈ ਕਹਿਣ ਨਾ ਜਾਏ ਤੇਰੀ ਤੇਲ ਵੜਾਈ ਸਭ ਸਤ ਸਭ ਤਪ ਸਭ ਚੰਗੇ ਆਇਆ ਸਦਾ ਤੁਲਖਾਂ ਕੀ ਆਵੜੇ ਆਇਆ ਤਦ ਵਿਣ ਸਦੀ ਕਿ ਨਾ ਕੋ ਯਾ ਕਰਮ ਮਿਲ ਨਹੀਂ ਥਾ ਤਰਹਾਇਆ ਆਖਣ ਵਾਲਾ ਕਿਆ ਵਿਚਾਰਾ ਸਿਫਤੀ ਭਰੇ ਤੇ ਪੰਦਾਰ ਜਿਸ ਤੂਹ ਦੇ ਹੰਦ ਸੇਕ ਚਾਰਾ ਨਾਨਕ ਸੱਚ ਸਵਾਰਨ ਹਾਰਾ ਆਸਾ ਮਨ ਲੱਪੇ ਲਾ ਅੱਖਾਂ ਜੀਵਾਂ ਜਿਸ ਰਹਿ ਮਰ ਜਾਵਾਂ ਆਖਣ ਔਖਾ ਸੱਚ ਨਾਮ ਸੱਚ ਨਾਮ ਕੀ ਲੱਗੈ ਤੂਖ ਉਤਪੁਖੈ ਖਾਏ ਚੱਦੀਏ ਊਖ ਸੋਤ ਜਿਸ ਰਹਿ ਮੇਰੀ ਨਾਹੀ ਸੱਚ ਸਾਹਿਬ ਸੱਚ ਨਾ ਸੱਚ ਨਾਮ ਕੀ ਦਿਲ ਵਟਿਆਈ ਆਖ ਥਕੇ ਕੀ ਮਤ ਨਹੀਂ ਪਾਏ ਜੇ ਸਭ ਮਿਲ ਕੇ ਆਖਣ ਪਾਏ ਵਡਾ ਨਾ ਹੋਵੇ ਕਾਟ ਨ ਜਾਏ ਨਾ ਉਹ ਮਰੇ ਨਾ ਹੋਵੇ ਸੁਖ ਤੇ ਦਰ ਹੈ ਨਾ ਚੂਕੇ ਭੋਗ ਗੁਣ ਇਹੋ ਹੋਰ ਨਾਹੀ ਕੋ ਨਾ ਕੋ ਹੁਆ ਨਾ ਕੋ ਹੋਇ ਜਿਵੜ ਆਪ ਤੇਵੜ ਤੇਰੀ ਬਾਤ ਜਿਨ ਦਿਨ ਕਰਤ ਕੀ ਤੀਰਾ ਤਸਮ ਬਿਸਾਰ ਤੇ ਕਮ ਜਾਤ ਨਾਨਕ ਨਾਵੇ ਬਾਜ ਸੁਨਾਹ ਰਾਗ ਗੁਰ ਜੀ ਮਹੱਲਾ ਚੋਤਾਰ ਹਰ ਕੀ ਜਨ ਸਤਗੁਰ ਸਤਪੁਰਖ ਸਤਿਗੁਰ ਸਰਣਾਈ ਕਰ ਦਿਆ ਨਾਮ ਪਰਗਾਸ ਮੇਰੇ ਮੀਤ ਗੁਰਦੇਵ ਮੋਕਰਾਮ ਨਾਮ ਪਰਗਾਸ ਗੁਰਮਤਿ ਨਾਮ ਮੇਰੇ ਪ੍ਰਾਨ ਸਖਾਈ ਹਰ ਕੀ ਲਿਤ ਹਮਰੀ ਰਹਿ ਰਾਸ ਹਰ ਜਨ ਕੇ ਵਡ ਪਾਗ ਵਡੇਰੇ ਜਨ ਹਰ ਹਰ ਸਰਤਾ ਹਰ ਪਿਆਸ ਹਰ ਹਰ ਨਾਮ ਲੈ ਸੇ ਮਿਲ ਸੰਗਤ ਗੁਰ ਪ੍ਰਕਾਸ਼ ਦਿਨ ਹਰ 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 ਰਸਨਾਮ ਨ ਪਾਇਆ ਇਹ ਪਾਗਹਿਣ ਜਮ ਤੋ ਤੂ ਸਤਿਗੁਰ ਸਰਣ ਸੰਗਤ ਨਹੀਂ ਆਏ ਤ੍ਰਿਗ ਜੀਵੈ ਤ੍ਰਿਗ ਜੀਵਸ ਦਿਨ ਹਰ ਜਨ ਸਤਿਗੁਰ ਸੰਗਤ ਪਾਈ ਤਿੰਨ ਤੁਰ ਮਸਤਕ ਲਿਖਿਆ ਤਦ ਸੰਗਤ ਜਿਤ ਹਰ ਵਸ ਪਾਇਆ ਮਿਲ ਜਨ ਨਾਨਕ ਨਾਮ ਵਰਗਾਸ ਰਾਜੂ ਜੀ ਮਹਲਾ ਪਜਵਾ ਕਹੇ ਰੇ ਮਨ ਚਿਤ ਵੈ ਉਦਮ ਜਹ ਹਰ ਹਰ ਜੀ ਪਰਿਆ ਸਹਿਲੁ ਖਰਮੈ ਜਨਤੀ ਪਾਏ ਤਾ ਕਰਜਿਕ ਅਗੇ ਕਰ ਤਰਿਆ ਮੇਰੇ ਮਾਧੂ ਜੀ ਸਤ ਸੰਗਤ ਮਿਲੈ ਸੋ ਤਰਿਆ ਗੁਰ ਪ੍ਰਸਾਦ ਪਰਮ ਮਤ ਪਾਇਆ ਸੁੱਕੇ ਕਸ਼ਟ ਹਰਿਆ ਜਨਨ ਪਿਤਾ ਲੋਕ ਸੁਤ ਬਨਤਾ ਕੋਏ ਨਕਿਸ ਕੀ ਤਰਿਆ ਸਿਰ ਸਿਰ ਵਿੱਚ ਸੁਬਾਹੇ ਠਾਕੁਰ ਕਾਹੇ ਮਨ ਤੋ ਕਰਿਆ ਊਡੇ ਊਡ ਆਵੇ ਸੇ ਸਸ ਇਸ ਪਾਛੇ ਬਚਰੇ ਛਰਿਆ ਜਨ ਕਵਣ ਖਲਾਵੇ ਕਵਣ ਝਕਾਵੇ ਮਨ ਮੈਂ ਸਿਮਰਨ ਕਰਿਆ ਸਭ ਨਿਧਾਨ ਦਸ ਅਸਤ ਸਿਧਾਨ ਠਾਕੁਰ ਕਰਤਲ ਦਰਿਆ ਜਨ ਨਾਨਕ ਬਲ ਬਲ ਸਤ ਬਲ ਜਾਈਏ ਤੇਰਾ ਅੰਤ ਨ ਪਰਿਆ ਰਾਗ ਅਸਾ ਮਹਲਾ 4 ਸੂਰਖ ਇੱਕ ਓਮਕਾਰ ਸਤਿਗੁਰ ਪਰਸਾਦ ਸੂਰਖ ਨਿਰੰਝਰਨ ਹਰਪੁਰਖ ਨਿਰੰਝਨ ਹਰ ਅਗਮ ਅਧਮ ਤਾਰਾ ਸਭ ਧਿਆਵੈ ਸਭ ਧਿਆਵੈ ਤੁਜੀ ਹਰ ਸੱਚੇ ਸਿਰਜਣ ਹਾਰ ਸਭ ਜੀਤ ਤੁਮਾਰੇ ਜੀ ਤੁਜੀ ਆਕਾਦਾ ਤਾਰਾ ਆਉ ਸੰਤੋ ਜੀ ਸਭ ਤੂ ਕੁਸਾਰਨ ਹਾਰਾ ਹਰਿਆਪੇ ਠਾਕੁਰ ਹਰਿਆਪੇ ਸੇਵਕ ਜੀ ਕਿਆ ਨਾਨਕ ਜੰਤ ਵਿਚਾਰਾ ਤੂ ਕਟ ਕਟ ਅੰਦਰ ਸਰਬ ਨਿਰੰਤਰ ਜੀ ਹਰ ਇੱਕੋ ਬੁਰਖ ਸਮਾਨਾ ਇਕ ਦਾਤੇ ਇਕ ਤੇ ਖਾਰੀ ਜੀ ਸਭ ਤੇਰੇ ਤੋਂ ਜੁਤਾਨਾ ਤੂ ਆਪੇ ਦਾਤਾ ਆਪੇ ਭੁਖਤਾ ਜੀ ਤੁਤ ਬਿਨ ਅਵਰ ਨਗਾਣਾ ਤੂ ਪਾਰ ਬ੍ਰਹਮ ਦੇ ਅੰਤ ਜੀ ਤੇਰੇ ਕੀਆ ਗੁਣ ਆ ਤੁਖਾਂ ਜੋ ਸੇਵੈ ਜੋ ਸੇਵੈ ਤੁਤ ਜੀ ਜਨ ਨਾਨਕ ਤਿਨ ਕੁਰਮਾਣਾ ਹਰ ਧਿਆਵੈ ਹਰ ਧਿਆਵੈ ਤੁਤ ਜੀ ਸੇ ਜਨ ਜਗ ਮਹਿ ਸੁਖ ਵਾਸੀ ਮੁਕਤ ਸੇ ਮੁਕਤ ਭਈ ਜਨ ਹਰ ਧਿਆਇ ਆਦੀ ਤਿੰਨ ਟੂਟੀ ਜਮਕੀ ਫਾਸੀ ਜਿਨ ਨਿਰਭਉ ਜਨ ਹਰ ਨਿਰਭਉ ਧਿਆਇ ਆਦੀ ਤਿੰਨ ਕਉ ਪਉ ਸਭ ਵਾਸੀ ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀ ਤੇ ਹਰ ਹਰ ਰੂਪ ਸਮਾਸੀ ਸੇਤਨ ਤੇ ਤਨ ਜਨ ਹਰ ਧਿਆਇ ਆ ਜੀ ਜਨ ਨਾਨਕ ਤੈਨ ਪਰ ਜਾਸੀ ਤੇਰੀ ਭਗਤ ਤੇਰੀ ਭਗਤ ਅੰਦਾ ਜੀ ਪਰੇ ਬੇਅੰਤ ਪ੍ਰੇੰਤਾ ਤੇਰੇ ਭਗਤ ਤੇਰੇ ਭਗਤ ਸਲਾਹਤੁ ਜੀ ਹਰ ਅਨਕ ਅਨੇਕ ਅਨੰਤਾ ਤੇਰੀ ਅਨਕ ਤੇਰੀ ਅਨਕ ਕਰੇ ਹਰ ਪੂਜਾ ਜੀ ਤਪਤਾ ਪਜਤੇ ਬੇਅੰਤਾ ਤੇਰੇ ਨੀਂ ਤੇਰੇ ਨੀਂ ਪੜੇ ਪੂ ਸਿਮਰਤ ਸਾਸਤ ਜੀ ਕਰ ਕਿਰਿਆ ਖਾਤ ਕਰਮ ਕਰੰਤਾ ਸੇ ਭਗਤ ਸੇ ਭਗਤ ਭਲੇ ਜਨ ਨਾਨਕ ਜੀ ਜੋ ਪਾਵੈ ਮੇਰੇ ਹਰਿ ਭਗਵੰਤਾ ਤੂ ਆਤਮਪੁਰਖ ਅਬਰੰਬਰ ਕਰਤਾ ਜੀ ਵੇੜਾ ਉਹ ਰਣ ਕੋਈ ਤੁਜੁ ਜੁਗ ਜੁਗ ਏਕੋ ਸਦਾ ਸਦਾ ਤੁਮ ਏਕੋ ਜੀ ਕੋ ਨਹਿ ਚਲ ਕਰਤ ਸੋਈ ਤੁਦੇ ਆਪੇ ਪਾਵੈ ਸੋਈ ਵਰਤੈ ਜੀ ਤੁ ਆਪੇ ਕਰੈ ਸੋ ਹੋਈ ਤੁਦਰ ਆਪੇ ਸ੍ਰਿਸ਼ਟ ਸਭ ਪਾਈ ਜੀ ਤੁਦੇ ਆਪੇ ਸਭ ਸਬ ਹੋਈ ਜਨ ਨਾਨਕ ਗੁਣ ਗਾਵੈ ਕਰਤੇ ਕੀ ਜੀ ਇਕ ਜਣੂਈ ਅਸਮੱਲਾ ਚੌਥਾ ਤੂੰ ਕਰਤਾ ਸੁਚਿਆਰ ਮਹੰਡਾ ਸਾਈਂ ਜੋ ਤੂੰ ਪਾਵੈ ਸੋਈ ਥਿਸੀ ਜੋ ਤੂੰ ਦੇਹੈ ਸੋਈ ਹੋ ਪਈ ਸਭ ਤੇਰੇ ਤੂੰ ਤੂੰ ਸਭ ਨਿਧਾਰਾ ਸਮੂਤਰ ਪਾ ਕਰੈ ਤਿਨ ਨਾਮ ਰਤਨ ਪਾਇ ਗੁਰਮੁਖ ਲਾਗਾ ਮਨ ਮੁਖ ਦਵਾਇ ਸੁਧ ਆਪ ਵਿਚੋੜਿਆ ਆਪ ਮਿਲਾਇ ਤੂੰ ਦਰਿਆਓ ਸਭ ਤੁਝ ਹੀ ਮਾਹੇ ਤਦ ਤਨ ਤੂ ਜਾ ਕੋਈ ਨਾ ਹੈ ਜੀ ਜਗ ਸਭ ਤੇਰਾ ਖੇ ਕੜਿਆ ਸੰਜੋਗੀ ਮੇਰ ਜਿਸਨੋਂ ਤੂੰ ਜਾਣਾ ਹੈ ਸੋਹੀ ਜਨ ਜਾਣੈ ਹਰ ਗੁਣ ਸਦਹੀ ਬਾਖ ਖਾਣੈ ਜਿਨ ਹਰ ਸੇਵਿਆ ਤਿਨ ਸੁਖ ਪਾਇਆ ਸਹਜੇ ਹੀ ਹਰ ਨਾਮ ਸਮਾਇਆ ਤੂੰ ਆਪੇ ਕਰਤਾ ਤੇਰਾ ਕੀਆ ਸਭੂ ਸੁਦ ਬਿਨ ਪੂਜਾ ਗੁਰ ਨ ਕੋਈ ਊਂਕਾਰ ਕਰ ਵੇਖੈ ਜਨ ਸੋਈ ਦਨ ਨਾਨਕ ਗੁਰਮੁਖ ਪ੍ਰਗਟ ਹੋਏ ਅਸ ਮਹਲਾ ਪਹਿਲਾ ਸਰਵਰੜੈ ਪੈਲੇ ਨਵਾਸਾ ਪਾਣੀ ਪਵ ਨਹੀਂ ਕੀਆ ਪੰਕਜ ਮੋਹ ਪਗ ਨਹੀਂ ਚਾਲੈ हम देह तहै डूबेले मन एक न चेत समुढ़ मना हर बिसरत तेरे गुण गलिया ना हम छती सती नहीं पड़िया मूर्ख मुक्ता जन प्याररणवत नानक तिनकी सरना जिनकू नाहिं विसरिया हंस मल्ला पंचवां पाई परा पथ मानुक दे हुरिया गोविंद मिलन की ਦੀ ਬੜਿਆ ਕਬਰ ਕਾਜ تیر ਕਿ ਤੈ ਨ ਕਾਮਿਲ ਸਾਧ ਸੰਗਤ ਪਦ ਕੇਵਨਾ ਸੰਗਾਮਲਾ ਪਵ ਚਲ ਤਰਨ ਕੈ ਜਨਮ ਕਥਾ ਗਾਤ ਜਿੰਦ ਮਾਇਆ ਕੈ ਧਪ ਧਪ ਸੰਜਮ ਤਲਮ ਨਕ ਮਾਇਆ ਸੇਵ ਸਾਧਨਾ ਜਾਨਾ ਹਰ ਰਾਇ ਕਹਉ ਨਾਨਕ ਹਮ ਸਰਨ ਪਰੇ ਕੀ ਰਖੂ ਸਰਮਾ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਕਬਿਓ ਬਾਚ ਦੇ ਦਿੱਤੀ ਚੋਪੀ ਹਮਰੀ ਕਰੋ ਹਾਥ ਦੇ ਰੱਛਾ ਪੂਰਨ ਹੋਏ ਚਿੱਤ ਕੀ ਇੱਛਾ ਤਵ ਚਰਨਨ ਮਨ ਰਹੇ ਹਮਾਰਾ ਆਪਣਾ ਜਾਨ ਸਤਿ ਸਬਤ ਮੁਕਾਬੋ ਆਪੋ ਹੱਥ ਦੇ ਮੋਹਿ ਬਚਾਓ ਸਕੀਬ ਸੈ ਮੋਰ ਪਰਵਾਰਾ ਸੇ ਉਕ ਸਿੱਖ ਸਬੈ ਕਰਤਾਰਾ ਮੋਰ ਛਾ ਨਿਤ ਕਰ ਦੇ ਕਰੀਐ ਸਭ ਬੈਰਣ ਕੋ ਆਜ ਸੁੰਦਰੀਐ ਪੂਰਨ ਹੋਏ ਹਮਾਰੀ ਆਸਾ ਤੂਰ ਭਜਨ ਕੀ ਰਹੇ ਪਿਆਸਤ ਮੈਂ ਛਾੜ ਕੋਈ ਵਰਨ ਧਿਆਉ ਜੋ ਵਰ ਚਾਹੂ ਸਤੁਮ ਤੇ ਪਾਉ ਸੇ ਉਕ ਸਿੱਖ ਹਮਾਰ ਤਾਰੀਐ ਜੁਝੁਨ ਸਤਰ ਹਮਾਰੀ ਕੋwidehat ਦੇ ਮੁਝੇ ਉਬਰੀਏ ਮਰਣ ਕਾਲ ਕਾ ਤ੍ਰਾਸ ਨਿਵਰੀਏ ਤੂ ਜੋ ਸਦਾ ਹਮਾਰੀ ਪਛਾ ਸਰੀ ਅਸਤ ਤੂ ਜੋ ਕਰਿਓ ਰਖਾ ਰੱਖ ਲਿਓ ਮੁਹਰਾ ਕਨਹਾਰੀ ਸਾਹਿਬ ਸੰਤ ਸਹਾਈ ਪਿਆਰੀ ਦੀਨ ਬੰਦ ਤੁਸਤਾ ਚਤੁਰਦਸਕੰਤਾ ਕਾਲ ਪਾਏ ਬ੍ਰਹਮ ਹਵ ਬਕਤਰਾ ਕਾਲ ਪਾਏ ਸ਼ਿਵ ਜੂ ਬਕਤਰਾ ਕਾਲ ਪਾਏ ਕਰਿ ਵਿਸ਼ਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾ ਸ ਜਵਨ ਕਾਲ ਜੋਗੀ ਸੁਖੀਓ ਵੇਦ ਰਾਜ ਬ੍ਰਹਮਾ ਜੋਤੀ ਜਵਨ ਕਾਲ ਸਭ ਲੋਕ ਸਵਾਰਾ ਨਮਸ਼ਕਾਰ ਹੰਤਾ ਹੈ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਤੇਤ ਦੱਛਨ ਜਾਇ ਉਹ ਆਦ ਅੰਤ ਇਕੈ ਅਵਤਾਰਾ ਸੋਈ ਤਿਰੂ ਸਮਝਿਓ ਹਮਾਰਾ ਨਮਸਕਾਰ ਤਸਹੀ ਕੋ ਹਮਾਰੀ ਸ਼ਕਲ ਪ੍ਰਜਾਤ ਆਪ ਸੁਵਾਰੇ ਸਿਵ ਕਨ ਕੋ ਸਭ ਗੁਣ ਸੁਖ ਦਿਓ ਸਤਨਨ ਕੋ ਬਲੂ ਬਤੀ ਕਟ ਕਟ ਕੇ ਅੰਤਰ ਕੀ ਜਾਲ ਭਲੇ ਬੁਰੇ ਕੀ ਤੀਰ ਪਛਾਨ ਤਚੀ ਕੀ ਤੇ ਗੁੰਚਰ ਅਸ ਤੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਤੀਰ ਪਛਾਨ ਕਟ ਕਟ ਕੇ ਪਟ ਪਟ ਕੀ ਜਾਨ ਜਬ ਬੁੱਧ ਕਰ ਕਰਾ ਕਰ ਤਾਰ ਪ੍ਰਜਾ ਤਰਤ ਤਬ ਤੇ ਅਪਾਰ ਜਬਾ ਕਰਤ ਕਰਤ ਹੂੰ ਕਬ ਹੂੰ ਤੁਮੈ ਮਿਲਤ ਤੇ ਸਭ ਨੂੰ ਜੀ ਤੇ ਬਦਨ ਸਿਸ਼ਟ ਸਭ ਤਾਰੇ ਆਪ ਆਪਣੀ ਬੂਝ ਵਿਚਾਰਾ ਤੁਮ ਸਭ ਹੀ ਤੇ ਰਹੇ ਨਰਾਲਮ ਜਾਣਤ ਤੇਦ ਤੇਦ ਹਰਿਆ ਰੰਗ ਕਾ ਦੰਦਪ ਕਾਲ ਨਰਾਲਮ ਬਰੁ ਆਜ ਅਨੀਲੇ ਅਨਾਦ ਸੰਪਤਾ ਕਾ ਮੂੜ ਚਾਰ ਤਤੇ ਦਾ ਤਾ ਕੋ ਤੇਵਨ ਪਾਵਤ ਤੇਦਾ ਤਾ ਕੋ ਕਰਪਾ ਹਨ ਅਨਮਾਨਤ ਮਹਾ ਮੂੜ ਕਛ ਤੇਦ ਨ ਜਾਣਤ ਦੇਵ ਕੋ ਕਹਿਤ ਸਦਾ ਸ਼ਿਵ ਨਰੰਕਾਰ ਕਾਥੀ ਰਤਨਹਿ ਤੇ ਆਪ ਆਪਣੀ ਬੁਧ ਹੈ ਜੀਤੀ ਪਰਮਤ ਪੈਨ ਤੈਨ ਤੁਹਿ ਤੇ ਤੀ ਤੁਮਰਾ ਲਖਾ ਨ ਜਾਏ ਬਸਾਰਾ ਕਹਿ ਵਿਦ ਸਦਾ ਪ੍ਰਤਮ ਸੰਸਾਰਾ ਇਕ ਰੂਪ ਅਨੁਕਸ ਰੂਪ ਅਰੰਕ ਭਿਉ ਰਾਮ ਤੇ ਹੀ ਹੂਪਾ ਅੰਡਜ ਜੀ ਰਚ ਸੀਤ ਜਕੀਨੀ ਕੁਤ ਪੁਚ ਖਾਨ ਬਹੁਰ ਰਦਦੀ ਦਾ ਦਹੇ ਬੇਟਕੋ ਸਮਟ ਕੋ ਸੰਕਰਿ ਕੈਖਾ ਸਗਦੀ ਸ੍ਰਿਸ਼ਟ ਦਿਖਾਇ ਚੰਪਵ ਆਦਿ ਜਗਤ ਸਰੂਪ ਸਯੰਪਵ ਅਗ ਰਖਾ ਮੇਰੀ ਤੁਮ ਕਰੋ ਸਿਖ ਬਾਰੇ ਸਿਖ ਸੰਗ धरो ਦੁਸ਼ਟ ਦਿਤੇ ਉਠਵਤ ਤੁਪਾਕਾ ਸਕਲ ਮਲੇਚ ਕਰੋ ਰਣਕਾਤਾ ਜੇ ਅਸਤੁ ਤਵ ਸਰਜ ਪਰ ਤਿਨ ਕੈ ਦੁਸ਼ਬਿਦ ਕਤ ਹੋਇ ਮਰੇ ਗੁਰਖ ਜਵਨ ਪਦ ਪਰੇ ਤਿਹਾਰੇ ਤਿਨਕੇ ਤੁਮ ਸੰਕਟ ਸਭ ਤਾਰੇ ਜੋ ਕਲ ਕੋਇਕ ਬਾਰ ਧਿਆਏ ਹੈ ਤਾਂ ਕੇ ਕਾਲਨ ਕਸਮਈ ਹੈ। ਅੱਛਾ ਹੋਏ ਤਾਂ ਸਭ ਕਾਲ ਦੁਸ਼ਤ ਅਰਿ ਤਨੈ ਤਕਾਲਾ। ਕਿਰਪਾ ਦਿਸ਼ਤ ਤਨ ਤਾਹੀ ਨੇ ਹਰ ਮੂ ਤਾਂ ਕੇ ਤਾਪ ਤਨ ਸਮ ਹਰ ਹੋ। ਰਿਤ ਸੇਧ ਘਰ ਮੂ ਸਭ ਦੂਰੀ ਦੁਸ਼ਤ ਛਾਛੈ ਸਕੇ ਕੋਈ। ਇੱਕ ਬਾਰ ਜਨ ਤੁਮੈ ਸੰਬਾਰਾ ਕਾਲ ਖਾਸ ਦਿੱਤਾ ਹੈ। ਇੱਕ ਬਾਰ ਜਨ ਨਰਨਾਮ ਤਿਹਾਰੂ ਕਹਾ ਦਾਰਦ ਦੁਸ਼ਤ ਕੋ। ਮੈਂ ਸਰਬ ਤਿਹਾੜੀ ਆਪ ਹਾਥ ਦੇ ਰਖਵਾਲ ਸਰਬ ਠੋਰ ਮੋਹ ਸਹਾਈ ਕੁਸ਼ਟ ਦੋਖ ਤੇ ਲਹਿੂ ਬਚਾਈ ਸੁਬਿਆ ਕਹੇ ਗਹੇ ਜਬ ਤੇ ਤੁੰਬਰੀ ਤਬ ਤੇ ਕੋ ਆਕਰ ਨਹੀਂ ਆਂਦੀ ਓ ਰਾਮ ਰਹੀਮ ਪੁਰਾਨ ਗੁਰਾਨ ਅਨੇਕ ਕਹੇ ਮਤੇ ਇਕ ਨਮਾਨ ਕਾਸ਼ ਤਰ ਦੇ ਸਭ ਮੈਂ ਬਹੁਤ ਏਕ ਹੈ ਹਮ ਏਕ ਨ ਜਾਣੇ ਇਸ ਪਾਲਿ ਕਰਪਾ ਤਮਨੀ ਕਰ ਮੈਂ ਨਾ ਕਹਿਉ ਸਭ ਤੂਏ ਬਖਾਨਿਉ ਦੋਹਰਾ ਸਗਰ ਦੁਆਰ ਉਛਾੜ ਕੇ ਗਹਿਉ ਤੁਹਾਰੋ ਦਵਾਰ ਬਾਹੇ ਗਹੀ ਕੀ ਲਾਜ ਅਸ ਗੋਵਿੰਦਾਸ ਪਹਾੜ ਰਾਮ ਕਲੀ ਮਹੱਲਾ ਤੁਜਾ ਅਨੰਦ ਸਤ ਸਬ ਅਨੰਤ ਧਿਆ ਮੇਰੀ ਮਾਏ ਸਤ ਗੁਰੂ ਮੈਂ ਪਾਇਆ ਸਤ ਗੁਰਤਾ ਪਾਇਆ ਸਹਿਜ ਸੀਤੀ ਮਨਵਦੀਆਂ ਵਰਦਾਨ ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾ ਬਨਿਆ ਸ਼ਬਦੋਤ ਗਾਉ ਹਰੀ ਕੇ ਰਾਮਾ ਨ ਜਨੇ ਵਸਾਇਆ ਕਹਿ ਨਾਨਕ ਅਨੰਦ ਹੋ ਵਸਤ ਤੇ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ ਹਰ ਨਾਲ ਰਹੋ ਤੂੰ ਮਨ ਮੇਰੇ ਦੁੱਖ ਸਭ ਸਾਰਨਾ ਅੰਗੀਕਾਰੋ ਕਰ ਤੇਰਾ ਕਾਰਜ ਸਭ ਸੁਵਾਰਨਾ ਸੁਨਾਦਲਾ ਸੁਨਰਤ ਸੁਆਮੀ ਸੋ ਕਿਉ ਮਨੋ ਵਿਸਾਰੇ ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ ਸਾਚੇ ਸਾਹਿਬਾ ਕਿਆ ਨਹੀਂ ਕਰਤੇ ਇਹ ਰਸਬ ਚ ਹੈ ਜਿਸ ਦੇ ਸੂਫਾ ਸਦਾ ਸਿਫਤ ਸਲਾਹਤ ਤੇਰੀ ਨਾਮ ਮਨ ਸਾਵੈ ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਤੇਰੇ ਕਹੈ ਨਾਨਕ ਸੱਚੇ ਸਾਹਿਬ ਕਾ ਨਾਹੀ ਕਰ ਤੀਰ ਸਾਥ ਨਾਮ ਰਾਇ ਅਧਾਰ ਤੂ ਸੱਚ ਨਾਮ ਆਧਾਰ ਮਿਲਾਂ ਦਿਨ ਤੂ ਖਾਂ ਸਭ ਤੂ ਰਛਾਤ ਸੁਖਮਨ ਆਇ ਵਸਿਆ ਜਨ ਇਛਾ ਸਭ ਪੂਰਾਈਆ ਸਦਾ ਕੁਰਬਾਨਿਤਤਾ ਗੁਰ ਵੇਟੋ ਜਿਸ ਦੀ ਆਏ ਵਡਿਆਈਆ ਕਹੇ ਨਾਨਕ ਸੁਨੋ ਸੰਤੋ ਸ਼ਬਦ ਤਰੋ ਪਿਆਰੋ ਸੱਚਾ ਨਾਮ ਮੇਰਾ ਆਕਾਰੋ ਬਾਦੀ ਪੰਥ ਸ਼ਬਦ ਦਿੱਤਕਾਰ ਉਸ ਪਾਗੈ ਘਰ ਉਸ ਪਾਗੈ ਸ਼ਬਦ ਬਾਦੀ ਕਲਾ ਜਿਸਤ ਕਰਤਾਰਿਆ ਪੰਜ ਦੂਤ ਤੁਧ ਵਾਸ ਕੀਤੇ ਕਾਲ ਕੰਠ ਮਾਰਿਆ ਤੁਰਕਰਨ ਪਾਇਆ ਤਹਜਨ ਕੋ ਸੇ ਨਾਮ ਹਰ ਕੈ ਲਾਗੀ ਕਹੈ ਨਾਨਕ ਤਸ ਕੋਵਾ ਤਿਤ ਕਰ ਅਨਹਦ ਵਾਰ ਜੇ ਆਨੰਦ ਸੁਨੋ ਵਡ ਪਾ ਗਿਓ ਸਗਲ ਮਨੋਰਥ ਪੂਰੇ ਪਾਰ ਬ੍ਰਹਮ ਕਪਾਇ ਤਰੇ ਸਗਲ ਦੁਖ ਦੁਖ ਰੋਗ ਸੰਤਾਪ ਉਤਰੇ ਸੋਣੀ ਸੱਚੀ ਬਾਣੀ ਸਤ ਸਾਜਨ ਭਏ ਸਰਸੇ ਗੁਰ ਤੇ ਜਾਣੀ ਸੁਦੇ ਤੁਲਿਤ ਕਹਤੇ ਪਵਿਤ ਸਤ ਗੁਰ ਰਹਾ ਭਰਪੂਰੇ ਤਨਵੰਤ ਨਨਕ ਗੁਰ ਚਰਨ ਲਾ ਕੇ ਬਾਜੇ ਅਨਹਦ ਕੋਟੇ ਨਦਾਵਣੀ ਮਹਲਾ ਪੰਜਵਾਂ ਹਾਲ ਵਿੱਚ ਜਨ ਵਸਤੂ ਪਈਓ ਸਤ ਸੰਤੋਖ ਵਿਚਾਰੂ ਨਾਮ ਠਾਕੁਰ ਕਾ ਪਇਓ ਜਿਸ ਕਾ ਸਭ ਸੇ ਅਧਾਰੂ ਜੇ ਕੋ ਖਾਵੈ ਜੇ ਕੋ ਪੁੰਚਿਸ ਜਿਸ ਕਾ ਹੋਵੇ ਧਾਰੂ ਇਹ ਵਸਤ ਤਦ ਹੀ ਨਹ ਜਾਈ ਨਿਤ ਨਿਕ ਰਖੁ ਹਰਿ ਧਾਰੂ ਤਉ ਸੰਸਾਰ ਚਰਨ ਲਗ ਤਰੀਐ ਬੰਨਾਂ ਤੁਸਾਰ ਸਲੋਕ ਮਹਲਾ ਕੰਵਾਂ ਤੇਰਾ ਕੀਤਾ ਜਤੁ ਨਹੀਂ ਮੈਨੂੰ ਜੋਤੋਈ ਮੈਂ ਨਿਰਗੁਣ ਆਰੇ ਕੋਪਣ ਨਹੀਂ ਆਪੇ ਦਰਸਤ ਹੋਈ ਦਰਸਤ ਆ ਮਹਿਰਾਮ ਤੋਈ ਸਤਿਗੁਰ ਸੱਜਣ let god